ਹਰਿਆਣਾ ਨੂੰ ਪਾਣੀ ਦੇਣ ਦੇ ਉੱਤੇ ਪੰਜਾਬ ਦੀ ਸਿਆਸਤ ਭਖਦੀ ਹੋਈ ਨਜ਼ਰ ਆ ਰਹੀ ਹੈ ਤੇ ਜਿਸ ਤੋਂ ਬਾਅਦ ਲਗਾਤਾਰ ਉੱਥੇ ਹੀ ਸਿਆਸਤਦਾਨਾਂ ਦੇ ਵੱਲੋਂ ਜਿਹੜਾ ਕਿ ਲਗਾਤਾਰ ਕੇਂਦਰ ਸਰਕਾਰ ਦੇ ਉੱਤੇ ਪਲਟਵਾਰ ਕੀਤਾ ਜਾ ਰਿਹਾ ਹੈ ਤੇ ਦੂਜੇ ਪਾਸੇ ਹੁਣ ਕਾਂਗਰਸ ਪਾਰਟੀ ਵੀ ਲਗਾਤਾਰ ਇਸ ਗੱਲ ਦਾ ਵਿਰੋਧ ਕਰਦੀ ਹੋਈ ਨਜ਼ਰ ਆ ਰਹੀ ਹੈ। ਰਾਜਾ ਵੜਿੰਗ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਪਾਣੀ ਨੂੰ ਲੈ ਕੇ ਅੱਜ ਜਿਹੜਾ ਕਿ ਅਸੀਂ ਇਸ ਗੱਲ ਦੀ ਨਿੰਦਾ ਕਰਦੇ ਹਾਂ ਤੇ ਹਰਿਆਣਾ ਨੂੰ ਪਾਣੀ ਦਿੱਤਾ ਜਾ ਰਿਹਾ ਹੈ ਤੇ ਪੰਜਾਬ ਦੇ ਨਾਲ ਇੱਕ ਵੱਡਾ ਧੋਖਾ ਕੀਤਾ ਜਾ ਰਿਹਾ ਹੈ ਤੇ ਉੱਥੇ ਹੀ ਪੰਜਾਬ ਦੇ ਪਾਣੀ ਦੀ ਬੂੰਦ ਅਸੀਂ ਨਹੀਂ ਦਵਾਂਗੇ। ਤੇ ਜਿਸ ਤੋਂ ਬਾਅਦ ਉੱਥੇ ਹੀ ਰਾਜਾ ਵੜਿੰਗ ਦੇ ਵੱਲੋਂ ਇਸ ਗੱਲ ਦਾ ਵਿਰੋਧ ਤੱਕ ਕੀਤਾ ਗਿਆ। ਹੋਰ ਕੀ ਕੁਝ ਕਹਿਣਾ, ਤੁਹਾਨੂੰ ਸੁਣਾਉਂਦੇ ਹਾਂ।
ਬਿਆਸ ਭਾਖੜਾ ਮੈਨੇਜਮੈਂਟ ਬੋਰਡ ਦਾ ਪਾਣੀ ਦਾ ਇਸ਼ੂ ਹੈ ਔਰ ਵਾਰ-ਵਾਰ ਹਰਿਆਣਾ ਸਾਡੇ ਤੋਂ ਪਾਣੀ ਮੰਗ ਰਿਹਾ ਹੈ। ਔਰ ਇੱਕ ਨਵੀਂ ਜਿਹੜੀ ਗੱਲ ਦੇਖਣ ਨੂੰ ਮਿਲੀ ਹੈ ਕਿ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਜਿਹੜਾ ਹੈਗਾ, ਜਿਹੜਾ ਆਲਰੇਡੀ ਕਈ ਸਟੇਟਾਂ ਨੂੰ ਅਸੀਂ ਪਹਿਲਾਂ ਪਾਣੀ ਦਿੰਦੇ ਹੈ, ਜਿਹੜਾ ਪ੍ਰੀਵੀਅਸ ਸਾਡਾ ਪੁਰਾਣੇ ਸਮਝੌਤੇ ਦੇ ਤਹਿਤ, ਚਾਹੇ ਉਹ ਦਿੱਲੀ ਹੈ, ਚਾਹੇ ਉਹ ਹਰਿਆਣਾ, ਚਾਹੇ ਉਹ ਚੰਡੀਗੜ੍ਹ ਹੈ ਤੇ ਚਾਹੇ ਉਹ ਪੰਜਾਬ ਹੈ, ਚਾਹੇ ਹੋਰ ਕੋਈ ਸਟੇਟ ਹੈ, ਉਹਦੇ ਤਹਿਤ ਪਾਣੀ ਨਿਰਧਾਰਿਤ ਹੈਗਾ ਕਿ ਕਿੰਨਾ ਕਿਸ ਸਟੇਟ ਨੂੰ ਪਾਣੀ ਦੇਣਾ ਹੈਗਾ। ਸੋ ਇਹ ਬਹੁਤ ਸਾਰੇ ਸਾਲਾਂ ਤੋਂ, ਮੇਰੇ ਖਿਆਲ 1976 ਤੋਂ ਲੈ ਕੇ ਜਦੋਂ ਦੁਬਾਰੇ ਰੀਨੇਮ ਹੋਇਆ, ਪਹਿਲਾਂ ਇਹ ਕੇਵਲ ਭਾਖੜਾ ਮੈਨੇਜਮੈਂਟ ਬੋਰਡ ਸੀਗਾ, ਉਸ ਤੋਂ ਬਾਅਦ ਇਹ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਹੋਇਆ 1976 ਦੇ ਵਿੱਚ। ਉਸ ਸਮਝੌਤੇ ਦੇ ਤਹਿਤ ਪਾਣੀ ਜਾ ਰਿਹਾ ਹੈ, ਉਹਦੇ ਤੇ ਕੋਈ ਦਿੱਕਤ ਨਹੀਂ ਹੈ, ਕਿਉਂਕਿ ਉਸ ਸਮੇਂ ਪਾਣੀ ਵਾਧੂ ਹੁੰਦਾ ਸੀਗਾ। ਵਾਧੂ ਹੋਣ ਦੇ ਕਾਰਨ ਇਸ ਤਰ੍ਹਾਂ ਦੇ ਜਿਹੜੀਆਂ ਪਹਿਲਾਂ ਸਮਝੌਤੇ ਹੋਏ ਆ, ਉਹਦੇ ਤਹਿਤ ਇਹ ਪਾਣੀ ਆਲਰੇਡੀ ਇਹਨਾਂ ਸਟੇਟਸ ਨੂੰ ਜਾ ਰਿਹਾ ਹੈ। ਹੁਣ ਕਿਹਾ ਜਾ ਰਿਹਾ ਇਹ 8500 ਕਿਊਸਿਕ ਪਾਣੀ ਅਸੀਂ ਹਰਿਆਣੇ ਨੂੰ ਇਸ ਬੋਰਡ ਦੇ ਤਹਿਤ ਦਿੰਦੇ ਸੀ, ਜਿਹੜਾ ਕਿ ਸਰਕਾਰ ਨੇ ਜਿਹੜਾ ਭਰਨ ਦਾ ਸਮੇਂ ਹੁੰਦਾ ਹੈ, ਫਿਲਿੰਗ ਪੀਰੀਅਡ ਹੁੰਦਾ, ਉਹ ਹੁੰਦਾ ਹੈ ਮਈ 21 ਤੋਂ ਲੈ ਕੇ ਸਪਟੈਂਬਰ 20 ਤੱਕ, ਤੇ ਜਿਹੜਾ ਰਿਲੀਜ਼ ਕਰਨ ਦਾ ਸਮਾਂ ਜਾਂ ਡਿਪਲੇਸ਼ਨ ਪੀਰੀਅਡ ਹੁੰਦਾ, ਉਹ ਹੁੰਦਾ 21 ਸਪਟੈਂਬਰ ਤੋਂ ਮਈ 20 ਤੱਕ। ਇਹਦੇ ਦਰਮਿਆਨ ਜਾਣੀ ਕਿ ਅਸੀਂ ਆਲਰੇਡੀ, ਸਰਕਾਰ ਇਹ ਗੱਲ ਕਹਿੰਦੀ ਹੈ ਕਿ 8500 ਕਿਊਸਿਕ ਪਾਣੀ ਜੋ ਬਣਦਾ ਸੀ ਉਹਨਾਂ ਦਾ, ਉਹ ਆਲਰੇਡੀ ਅਸੀਂ ਹਰਿਆਣੇ ਨੂੰ ਦੇ ਦਿੱਤਾ ਗਿਆ ਹੈ। ਲੇਕਿਨ ਹੁਣ ਬੀਜੇਪੀ ਦੁਆਰਾ ਜਾਂ ਬੋਰਡ ਤੇ ਦਬਾਅ ਬਣਾਇਆ ਜਾ ਰਿਹਾ ਹੈ। ਤੁਸੀਂ ਦੇਖਿਆ ਹੋਣਾ ਕਿ ਇਸ ਬੋਰਡ ਦੇ ਜਿਹੜੇ ਪਹਿਲਾਂ ਅਧਿਕਾਰੀ ਸਨ, ਉਹ ਕਿਤੇ ਨਾ ਕਿਤੇ ਪੰਜਾਬ ਦੇ ਹੁੰਦੇ ਸਨ, ਪੰਜਾਬ ਨਾਲ ਉਹਨਾਂ ਦਾ ਤਾਲੁਕਾਤ ਹੁੰਦਾ ਸੀ। ਅਚਨਚੇਤ ਇਹਦੇ ਚ ਪਿਛਲੇ 2022 ਦੇ ਵਿੱਚ ਤਬਦੀਲੀ ਲੈ ਕੇ ਆਂਦੀ ਗਈ ਔਰ ਇਹ ਬੋਰਡ ਦੇ ਅਧਿਕਾਰੀ ਬਾਹਰਲੀਆਂ ਸੂਬਿਆਂ ਤੋਂ ਲਾ ਦਿੱਤੇ ਗਏ, ਯਾਨੀ ਕਿ ਕੋਈ ਰਾਜਸਥਾਨ ਦਾ, ਕੋਈ ਹੋਰ ਕਿਤੋਂ ਦਾ ਲਾ ਦਿੱਤਾ ਗਿਆ। ਹੁਣ ਰੀਸੈਂਟ ਜਿਹੜੀ ਰਿਪੋਰਟ ਆਈ ਆ, ਉਹਦੇ ਵਿੱਚ ਦੋ ਅਧਿਕਾਰੀ ਕਹਿੰਦੇ ਆ ਕਿ ਉਹਨਾਂ ਦੀ ਟਰਾਂਸਫਰ ਵੀ ਇਮੀਡੀਏਟ ਕਰ ਦਿੱਤੀ ਗਈ ਹੈ ਬੋਰਡ ਚੋਂ।
ਤਾਂ ਜੋ ਸੁਨੇਹਾ ਦੇਣਾ ਚਾਹੁੰਦੇ ਨੇ ਕਿ ਅਗਰ ਬੋਰਡ ਸਾਡੀ ਗੱਲ ਨਹੀਂ ਮੰਨੇਗਾ ਤਾਂ ਫਿਰ ਉਹਨਾਂ ਦੇ ਤਬਾਦਲੇ ਹੋ ਜਾਣਗੇ। ਮੈਨੂੰ ਇਹੀ ਲੱਗ ਰਿਹਾ, ਹਾਲਾਂਕਿ ਮੈਨੂੰ ਪੂਰਾ ਪਤਾ ਨਹੀਂਗਾ ਕਿ ਕਿਉਂ ਉਹਨਾਂ ਦੇ ਤਬਾਦਲੇ ਹੋਏ ਹੈ, ਪਰ ਕਾਰਨ ਮੈਨੂੰ ਇਹੀ ਜਾਪ ਰਿਹਾ ਹੈ। ਹੁਣ ਪਾਣੀ ਵਾਧੂ ਦੀ ਗੱਲ ਹੈ, ਪਾਣੀ ਆਪਣੇ ਘਰੇ ਕੋਈ ਬਗਾਨਾ ਵੀ ਆ ਜਾਂਦਾ, ਅਸੀਂ ਉਹਨੂੰ ਵੀ ਪਾਣੀ ਪਿਲਾਉਣੇ ਆ, ਕੋਈ ਗੇਟ ਤੇ ਆ ਜਾਏ ਅਗਰ ਉਹ ਤਿਹਾਇਆ। ਲੇਕਿਨ ਅਗਰ ਆਪਣੇ ਘਰ ਹੀ ਤਿਹਾਇਆ ਹੋਵੇ, ਕਿਉਂਕਿ ਸਾਡੀ ਆਪਣੀ ਪਿਆਸ ਹੀ ਨਹੀਂ ਬੁਝ ਰਹੀ, ਹਾਲਾਤ ਐਸੇ ਹੈ ਕਿ ਆਲਰੇਡੀ ਜਿਹੜੇ ਡੈਮਸ ਹੈਗੇ ਆ ਉਹਨਾਂ ਦੇ ਵਿੱਚ ਪਾਣੀ ਨਿਰੰਤਰ ਘਟਦਾ ਜਾ ਰਿਹਾ। ਜੇ ਮੈਂ ਗੱਲ ਕਰਾਂ ਰਣਜੀਤ ਸਾਗਰ ਡੈਮ ਦੀ ਤਾਂ ਉਹਦੇ 'ਚ ਬਹੁਤ ਘੱਟ ਪਾਣੀ ਹੁਣ ਹੈਗਾ, ਆਲਰੇਡੀ ਪਾਣੀ ਹੈ ਨਹੀਂਗਾ। ਪੌਂਗ ਡੈਮ ਦਾ ਜਿਹੜਾ ਕਿ ਐਮਟੀ ਹੈਗਾ due to annual maintenance. Bhakra dam ਹੈਗਾ ਜਿਹਦੇ ਵਿੱਚ 19 ਫੁੱਟ ਜਿਹੜਾ ਹੈ ਸਾਡਾ ਲੈਵਲ ਤੋਂ ਵੱਧ ਜਿਹੜਾ ਪਾਣੀ ਸਾਡੇ ਕੋਲ ਹੈ, ਕੇਵਲ ਭਾਖੜਾ ਡੈਮ ਦੇ ਵਿੱਚ ਸਾਡੇ ਕੋਲ ਪਾਣੀ ਹੈਗਾ ਜਿੱਥੋਂ ਇਹ ਪਾਣੀ ਮੰਗ ਰਹੇ ਹੈ। ਸੋ ਮੇਰੇ ਕਹਿਣ ਦਾ ਭਾਵ ਹੈ ਕਿ ਅਗਰ ਇਹ ਪਾਣੀ ਅਸੀਂ 8500 ਕਿਊਸਿਕ ਜਿਹੜਾ ਅਸੀਂ ਦੇਤਾ, ਇਸ ਤੋਂ ਵੱਧ ਦੇ ਦਿੰਨੇ ਆ, ਤਾਂ ਫਿਰ ਸਾਡਾ ਤਰਨਤਾਰਨ, ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਇਹ ਸਾਰੇ ਜਿਹੜੇ ਸਾਡੇ ਜ਼ਿਲ੍ਹੇ ਨੇ, ਤਕਰੀਬਨ ਹੋਰ ਵੀ ਹੋਏਗਾ, ਇਹ ਵਾਂਝੇ ਰਹਿ ਜਾਣਗੇ ਜਿਨ੍ਹਾਂ ਨੂੰ ਪਾਣੀ ਨਹੀਂ ਮਿਲੇਗਾ। ਹੋ ਸਕਦਾ ਉਹਨਾਂ ਦੀ ਪੈਡੀ ਵੀ ਅਸੀਂ ਨਾ ਬੀਜ ਸਕੀਏ। ਸੋ ਇਹ ਸਾਡੇ ਪੰਜਾਬ ਦੇ ਹਾਲਾਤ ਹੋ ਸਕਦੇ ਨੇ। ਹੁਣ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਹੈ, ਸਰਕਾਰ ਦੀਆਂ ਗੱਲਾਂ ਬਾਤਾਂ ਤੋਂ ਸੁਣਿਆ ਮੈਂ ਕਿ ਸਾਡੇ ਤੇ ਪ੍ਰੈਸ਼ਰ ਪਾਇਆ ਜਾ ਰਿਹਾ ਕਿ ਭਾਈ ਪਾਣੀ ਛੱਡੋ, ਪਾਣੀ ਛੱਡਣਾ ਪਏਗਾ। ਪਾਣੀ ਤਾਂ ਨਹੀਂ ਛੱਡਿਆ ਜਾਏਗਾ ਔਰ ਨਾ ਹੀ ਛੱਡਣਾ ਚਾਹੀਦਾ, ਕਿਉਂਕਿ ਆਪਣੇ ਪੰਜਾਬ ਦੇ ਲੋਕਾਂ ਨੂੰ ਤਿਹਾਇਆ ਮਾਰ ਕੇ ਇੱਕ ਵੀ ਪਾਣੀ ਦੀ ਬੂੰਦ ਕਿਸੇ ਹੋਰ ਨੂੰ ਨਹੀਂ ਜਾਣੀ ਚਾਹੀਦੀ। ਹਾਂ, ਅਗਰ ਪਾਣੀ ਫਾਲਤੂ ਹੈ ਤਾਂ ਸਾਨੂੰ ਕਿਸੇ ਨੂੰ ਦੇਣ ਤੇ ਕੋਈ ਇਤਰਾਜ਼ ਨਹੀਂ ਹੈ। ਹੁਣ ਮੈਂ ਇੱਥੇ ਗੱਲ ਕਰਨੀ ਚਾਹਣਾ ਆਮ ਆਦਮੀ ਪਾਰਟੀ ਦੀ। ਆਮ ਆਦਮੀ ਪਾਰਟੀ ਨੇ ਹੁਣ ਇੱਕ ਨਵਾਂ ਨਾਟਕ ਰਚ ਗਿਆ। ਬਿਲਕੁਲ ਅਸੀਂ ਇਸ ਗੱਲ ਦੇ ਨਾਲ ਹਾਂ ਕਿ ਪੰਜਾਬ ਦਾ ਬੂੰਦ ਵੀ ਨਹੀਂ ਜਾਏਗਾ, ਲੇਕਿਨ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਤੇ ਲੋਕ ਸ਼ੱਕ ਕਰਦੇ ਹੈ ਕਿ ਜਿਸ ਪ੍ਰਕਾਰ ਕਿਸਾਨਾਂ ਨੂੰ ਮੋਰਚੇ ਤੋਂ ਉਠਾਇਆ ਗਿਆ ਕਿ ਦਿੱਲੀ ਦੇ ਨਾਲ ਆਮ ਆਦਮੀ ਪਾਰਟੀ ਦੀ ਇੱਕ ਹੀ ਗੱਲ ਹੈਗੀ ਹੈ, ਉਹਨਾਂ ਦੇ ਇਸ਼ਾਰੇ ਤੇ ਸਭ ਕੁਝ ਹੋ ਰਿਹਾ ਹੈ। ਅੱਜ ਬੀਜੇਪੀ ਦੇ ਖਿਲਾਫ ਇਹ ਨਵਾਂ ਕੰਮ ਚਲਾ ਲਿਆ। ਬਿਲਕੁਲ ਬੀਜੇਪੀ ਦੀ ਅਸੀਂ ਨਖੇਧੀ ਕਰਦੇ ਹਾਂ, ਬਿਲਕੁਲ ਬੀਜੇਪੀ ਨੂੰ ਧੱਕਾ ਨਹੀਂ ਕਰਨ ਦਿਆਂਗੇ ਪੰਜਾਬ ਦੇ ਨਾਲ, ਬਿਲਕੁਲ ਪੰਜਾਬ ਦਾ ਪਾਣੀ ਅਸੀਂ ਨਹੀਂ ਜਾਣ ਦਿਆਂਗੇ ਇੱਕ ਬੂੰਦ ਵੀ। ਲੇਕਿਨ ਅੱਜ ਸਰਕਾਰ ਕਹਿੰਦੀ ਅਸੀਂ ਪ੍ਰਦਰਸ਼ਨ ਕਰਾਂਗੇ। ਤੁਸੀਂ ਸਰਕਾਰ 'ਚ ਬੈਠੇ ਹੋ, ਤੁਸੀਂ ਕਿਉਂ ਪ੍ਰਦਰਸ਼ਨ ਕਰੋਗੇ? ਮੇਕ ਸ਼ੋਰ ਕਿ ਇੱਕ ਵੀ ਪੰਜਾਬ ਦੀ ਬੂੰਦ ਨਹੀਂ ਜਾਏਗੀ। ਤੁਸੀਂ ਪ੍ਰਦਰਸ਼ਨ ਕਰਕੇ ਕੀ ਦੱਸਣਾ ਚਾਹੁੰਦੇ ਹੋ ਕਿ ਅਗਰ ਪਾਣੀ ਉਹ ਲੈ ਜਾਂਦੇ ਹੈ, ਸਰਕਾਰ ਸਾਡੀ ਹੈ, ਮੁੱਖ ਮੰਤਰੀ ਸਾਡਾ ਹੈ, ਤੇ ਇਸ ਦੇ ਬਾਵਜੂਦ ਵੀ ਅਗਰ ਪੰਜਾਬ ਦਾ ਪਾਣੀ ਉਹ ਲੈ ਜਾਂਦੇ ਹੈ ਤਾਂ ਇਹਦੇ 'ਚ ਤੁਹਾਡੀ ਨਾਕਾਮਯਾਬੀ ਹੋਏਗੀ। ਪਾਣੀ ਦੀ ਬੂੰਦ ਜਾਣੀ ਨਹੀਂ ਚਾਹੀਦੀ। ਅਸੀਂ ਇਸ ਗੱਲ ਤੇ ਸਾਰਾ ਪੰਜਾਬ ਦੇ ਲੋਕ ਬੇਸ਼ੱਕ ਕਿਸੇ ਪਾਰਟੀ ਨਾਲ ਸੰਬੰਧ ਰੱਖਦੇ ਹੋਈਏ, ਲੇਕਿਨ ਸਾਡਾ ਸਟੈਂਡ ਕਲੀਅਰ ਹੈ ਕਿ ਜਿੱਥੇ ਪੰਜਾਬ ਦੇ ਹਿੱਤਾਂ ਦੀ ਗੱਲ ਹੈ ਉੱਥੇ ਅਸੀਂ ਹਿੱਕ ਠੋਕ ਕੇ ਪੰਜਾਬ ਦੇ ਨਾਲ ਹੈ। ਹੁਣ ਜ਼ਿੰਮੇਵਾਰੀ ਤੁਹਾਡੀ ਹੈ ਆਮ ਆਦਮੀ ਪਾਰਟੀ, ਪ੍ਰਦਰਸ਼ਨ ਕਰੋ ਨਾ ਕਰੋ, ਵੈਸੇ ਤਾਂ ਤੁਸੀਂ ਜਦੋਂ ਮਰਜ਼ੀ ਅਮਿਤ ਸ਼ਾਹ ਨਾਲ ਗੱਲ ਕਰ ਲੈਂਦੇ ਹੋ, ਲੇਕਿਨ ਪਾਣੀ ਦੀ ਬੂੰਦ ਨਹੀਂ ਜਾਣੀ ਚਾਹੀਦੀ। ਅਸੀਂ ਆਪਣੇ ਸਟੈਂਡ ਤੇ, ਔਰ ਬੀਬੀਐਮ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਵੀ ਕਲੀਅਰ ਕਰੇ ਇਹਦੇ ਤੇ ਗੱਲ ਕਿ ਆਲਰੇਡੀ ਪਾਣੀ ਜਦੋਂ ਰਿਲੀਜ਼ ਦੇ ਚੁੱਕੇ ਹੈ ਤਾਂ ਹੋਰ ਵਾਧੂ ਪਾਣੀ ਕਾਹਦੇ ਤੋਂ ਮੰਗਿਆ ਜਾ ਰਿਹਾ ਹੈ? ਸੋ ਇਹੀ ਅੱਜ ਮੈਂ ਗੱਲ ਕਹਿਣੀ ਸੀ ਔਰ ਮੈਂ ਬੇਨਤੀ ਕਰਾਂਗਾ, ਬੇਵਕੂਫ ਬਣਾਉਣ ਦੀ ਬਜਾਏ ਪੋਜ਼ਿਟਿਵ ਇੱਧਰ ਉੱਧਰ ਖਲਾਰਾ ਜਾਣਬੁੱਝ ਕੇ ਕਿ ਧਰਨਾ ਬੀਜੇਪੀ ਫਲਾਂ, ਉਥੋਂ ਧਰਨਾ ਲਾਇਆ ਜਾਂਦਾ ਜਿੱਥੇ ਸਰਕਾਰਾਂ ਨਹੀਂ ਹੁੰਦੀਆਂ ਜਾਂ ਸਰਕਾਰ ਆਵਾਜ਼ ਨਹੀਂ ਸੁਣਦੀ। ਸੋ ਮੇਰੀ ਬੇਨਤੀ ਹੈ, ਆਪਣਾ ਕੰਮ ਕਰੋ, ਪਾਣੀ ਦੀ ਬੂੰਦ ਨਹੀਂ ਜਾਣੀ ਚਾਹੀਦੀ। ਇਹ ਨਾ ਹੋਵੇ ਕਿ ਇੱਧਰ ਧਰਨਾ ਲਾ ਕੇ ਤੇ ਉੱਥੋਂ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਤੋਂ ਪਾਣੀ ਰਿਲੀਜ਼ ਕਰਾ ਦਿਓ। ਧੰਨਵਾਦ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਾਜਾ ਵੜਿੰਗ। ਅੱਜ ਆਪਾਂ ਗੱਲ ਕਰਦੇ ਹਾਂ ਕਿ ਕਾਫੀ ਜਿਹੜਾ ਮਸਲਾ ਭਖਿਆ ਹੋਇਆ ਹੈ।